ਸਰਬੰਸਦਾਨੀ ਦਸਮ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਸ਼ੀਸ਼ ਰੱਖ ਕੇ ਆਖਦੇ ਹਾਂ ਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅੰਮ੍ਰਿਤ ਵੇਲੇ ਦੇ ਦਰਸ਼ਨ ਕਰੋ ਜੀ ਸ੍ਰੀ ਦਰਬਾਰ ਸਾਹਿਬ ਵਿਖੇ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਸ੍ਰੀ ਫਤਿਹਗੜ੍ਹ ਸਾਹਿਬ। ਬੈਗ ਸਾਡੇ ਰੈਡੀ ਨੇ, ਬੱਚੇ ਸਾਡੇ ਤਿਆਰ ਹੋ ਰਹੇ ਨੇ, ਲਗਭਗ ਤਿਆਰ ਹੋ ਹੀ ਚੁੱਕੇ ਨੇ। ਮੰਮਾ ਵੀ ਤਿਆਰ ਹੋ ਚੁੱਕੇ ਨੇ ਤੇ ਫਤਿਹ ਦੀ ਸਾਂਝ ਪਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਗੱਡੀ ਵਿੱਚ ਬੈਠ ਗਏ ਹਾਂ ਤੇ ਹੁਣ ਸਵੇਰੇ ਨੌਂ ਵਜੇ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਅਸੀਂ ਦੁੱਧ ਦਾ ਲੰਗਰ ਛਕ ਰਹੇ ਹਾਂ। ਇਸ ਤੋਂ ਬਾਅਦ ਅਸੀਂ ਗੱਡੀ ਪਾਰਕਿੰਗ ਵਿੱਚ ਲਗਾਵਾਂਗੇ। ਗੱਡੀ ਪਾਰਕਿੰਗ ਵਿੱਚ ਲੱਗ ਚੁੱਕੀ ਹੈ। ਵਾਹਿਗੁਰੂ ਜੀ ਦੀ ਮਿਹਰ ਨਾਲ ਸਾਨੂੰ ਪਾਰਕਿੰਗ ਵੀ ਵਧੀਆ ਮਿਲ ਚੁੱਕੀ ਹੈ। ਦਰਸ਼ਨ ਕਰੋ ਜੀ ਉਸ ਪਵਿੱਤਰ ਧਰਤੀ ਦੇ, ਜਿੱਥੇ ਸ਼ਹੀਦਾਂ ਦਾ ਖੂਨ ਡੁੱਲਿਆ। ਸਿੱਖ ਪੰਥ ਨੂੰ ਬਚਾਉਣ ਲਈ ਕਿਸੇ ਨੇ ਵੀ ਸ਼ਹੀਦੀ ਦਿੰਦਿਆਂ ਸੀ ਨਾ ਕਹੀ। ਇੱਕ ਵਾਰ ਉਹਨਾਂ ਨੂੰ ਯਾਦ ਕਰਦਿਆਂ ਆਖਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਜੋੜੇ ਘਰ ਵਿੱਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਸਿੱਧਾ ਦਰਬਾਰ ਸਾਹਿਬ ਦੇ ਅੰਦਰ ਜਾਵਾਂਗੇ ਜੀ। ਹੁਣ ਤੁਸੀਂ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ ਅੰਦਰ ਪਾਲਕੀ ਸਾਹਿਬ ਦੇ। ਕੀਰਤਨ ਦਾ ਰਸ ਚੱਲ ਰਿਹਾ ਹੈ ਜੀ। ਹੁਣ ਅਸੀਂ ਜਾ ਰਹੇ ਹਾਂ ਭੋਰਾ ਸਾਹਿਬ, ਜਿੱਥੇ ਜਾ ਕੇ ਸਭ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ, ਜਿਸ ਜਗ੍ਹਾ ਪਾਪੀ ਜ਼ਾਲਮ ਵਜੀਦ ਖਾਂ ਦੇ ਹੁਕਮ ਅਨੁਸਾਰ ਸਾਹਿਬ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਇਸ ਸ਼ਹੀਦੀ ਸਥਾਨ ਤੇ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਇਹ ਸਾਰਾ ਸੰਸਾਰ ਭਾਵੇਂ ਉੱਜੜ ਜਾਵੇ, ਉਹ ਲੋਕੀ ਆਖਦੇ ਸਾਡਾ ਪਰਿਵਾਰ ਬਚ ਜਾਵੇ, ਪਰ ਮਾਂ ਗੁਜਰੀ ਪਰਿਵਾਰ ਨੂੰ ਵਾਰ ਕੇ ਕਹਿੰਦੀ, ਦਾਤਾ ਮਿਹਰ ਕਰੀ ਸਾਰਾ ਸੰਸਾਰ ਬਚ ਜਾਵੇ। ਪਰਿਵਾਰ ਇੰਤਜ਼ਾਰ ਕਰ ਰਿਹਾ ਹੈ ਸਾਡਾ ਜੀ। ਹੁਣ ਦਰਸ਼ਨ ਕਰੋ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਸਿੱਖ ਕੌਮ ਦੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਇੱਥੇ ਜ਼ਾਲਿਮ ਸੂਬੇ ਵਜੀਦ ਖਾਨ ਨੂੰ ਚੱਪੜਚਿੜੀ ਦੇ ਮੈਦਾਨ ਵਿੱਚ ਮਾਰਨ ਉਪਰੰਤ Sirhind ਤੇ ਕਬਜ਼ਾ ਕੀਤਾ ਤੇ ਖਾਲਸਾ ਰਾਜ ਸਥਾਪਿਤ ਕੀਤਾ। Sirhind ਫਤਿਹ ਦੌਰਾਨ ਜੰਗ ਵਿੱਚ ਸ਼ਹੀਦ ਹੋਏ ਛੇ ਹਜ਼ਾਰ ਸਿੰਘਾਂ ਦਾ ਸੰਸਕਾਰ ਵੀ ਇਸੇ ਸਥਾਨ ਤੇ ਕੀਤਾ ਗਿਆ। ਹੁਣ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਠੰਡਾ ਬੁਰਜ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਪੋਹ ਦੀਆਂ ਰਾਤਾਂ ਕੱਟੀਆਂ ਅਤੇ ਇਸੇ ਸਥਾਨ ਤੇ ਜਦੋਂ ਮਾਤਾ ਜੀ ਨੂੰ ਪਤਾ ਲੱਗਾ ਕਿ ਦੋਵੇਂ ਬੱਚੇ ਸ਼ਹੀਦੀ ਪਾ ਗਏ ਹਨ, ਤਾਂ ਉਹਨਾਂ ਨੇ ਤੇਰਾ ਭਾਣਾ ਮਿੱਠਾ ਲਾਗੇ ਦਾ ਨਾਅਰਾ ਲਗਾ ਕੇ ਸਰੀਰ ਛੱਡ ਦਿੱਤਾ। ਠੰਡਾ ਬੁਰਜ ਸਰਦ ਹਵਾਵਾਂ ਸੁਣ ਚੜ੍ਹਦਾ ਤਾਪ ਖਿਆਲਾਂ ਨੂੰ, ਅੱਖ ਭਰ ਆਉਂਦੀ ਚੇਤੇ ਕਰਕੇ ਮਾਂ ਗੁਜਰੀ ਤੇਰੇ ਲਾਲਾਂ ਨੂੰ। ਠੰਡਾ ਬੁਰਜ ਉਤੋਂ ਠੰਡ ਕਹਿਰ ਦੀ, ਰਹੀ ਨਾ ਵੇ ਹੱਦ ਗੰਗੂਆ ਤੇਰੇ ਬੈਰ ਦੀ। ਹੁਣ ਅਸੀਂ ਗਰਮ ਦੁੱਧ ਦਾ ਪਿਆਲਾ ਛਕਦੇ ਹੋਏ ਜੀ, ਗਰਮ ਦੁੱਧ ਦਾ ਲੰਗਰ ਚੱਲ ਰਿਹਾ ਸੀ ਥੱਲੇ। ਅੱਖਾਂ ਨਮ ਹੋ ਗਈਆਂ ਇਸ ਸਥਾਨ ਤੇ ਪਹੁੰਚ ਕੇ। ਹੁਣ ਤੁਹਾਨੂੰ ਲੈ ਕੇ ਚੱਲੇ ਹਾਂ ਜੀ Gurdwara Biwangarh Sahib. ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਜੀ।
ਸਤਾਰਾਂ ਸੌ ਚਾਰ ਈਸਵੀ ਨੂੰ ਜ਼ਾਲਮ ਮੁਗਲਾਂ ਨੇ ਦੋਵੇਂ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਬਹੁਤ ਹੀ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਸੀ ਅਤੇ ਮਾਤਾ ਗੁਜਰੀ ਜੀ ਵੀ ਸਰੀਰ ਛੱਡ ਗਏ ਸਨ। ਪਾਪੀਆਂ ਨੇ ਤਿੰਨੇ ਪਵਿੱਤਰ ਸਰੀਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਪਿੱਛੇ ਵਗਦੀ ਨਦੀ ਹੰਸਲਾ ਦੇ ਕੰਢੇ ਜੰਗਲ ਵਿੱਚ ਇਸ ਸਥਾਨ ਤੇ ਸੁੱਟ ਦਿੱਤੇ। ਇੱਥੇ ਕਈ ਭਿਆਨਕ ਜਾਨਵਰ ਸਨ। ਇਹਨਾਂ ਜਾਨਵਰਾਂ ਤੋਂ ਸਰੀਰ ਦੀ ਰਾਖੀ ਇੱਕ ਬੱਬਰ ਸ਼ੇਰ ਨੇ ਅਠਤਾਲੀ ਘੰਟੇ ਤੱਕ ਇਸੇ ਸਥਾਨ ਤੇ ਕੀਤੀ ਸੀ। ਇੱਥੋਂ ਹੀ ਦੀਵਾਨ ਟੋਡਰਮੱਲ ਨੇ ਸਰੀਰਾਂ ਨੂੰ ਇਸ਼ਨਾਨ ਕਰਵਾ ਕੇ ਗੁਰਦੁਆਰਾ ਜੋਤੀ ਸਰੂਪ ਵਿਖੇ ਸੰਗਤਾਂ ਦੇ ਨਾਲ ਸੰਸਕਾਰ ਲਈ ਲੈ ਕੇ ਗਏ। ਵਾਹ ਓ ਦੁਨੀਆ ਦੇ ਮਾਲਕਾ, ਤੂੰ ਵੱਖਰਾ ਹੀ ਧਰਮ ਚਲਾ ਦਿੱਤਾ। ਪਾ ਪਾਣੀ ਵਿੱਚ ਗੁਰਬਾਣੀ ਦਾ ਰਸ, ਤੂੰ ਉਸ ਨੂੰ ਅੰਮ੍ਰਿਤ ਬਣਾ ਦਿੱਤਾ। ਕੰਬਦੇ ਪਏ ਸੀ ਜੋ ਲੋਕ ਚਿੜੀਆਂ ਵਾਂਗ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸ਼ੇਰ ਬਣਾ ਦਿੱਤਾ। ਇੱਥੇ ਇੱਕ ਨਹੀਂ ਵਾਰਦਾ ਕੋਈ ਕਿਸੇ ਖਾਤਰ, ਤੂੰ ਸਾਰਾ ਸਰਬੰਸ ਹੀ ਕੌਮ ਦੇ ਲੇਖੇ ਲਾ ਦਿੱਤਾ। ਤੂੰ ਸਾਰਾ ਸਰਬੰਸ ਹੀ ਕੌਮ ਦੇ ਲੇਖੇ ਲਾ ਦਿੱਤਾ। ਦਰਸ਼ਨ ਕਰੋ ਜੀ ਉਹਨਾਂ ਸ਼ੇਰਾਂ ਦੇ, ਜਿਨ੍ਹਾਂ ਨੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰਾਖੀ ਕੀਤੀ। ਸੰਗਤਾਂ ਦਰਸ਼ਨ ਕਰਦੀਆਂ ਹੋਈਆਂ ਥੜਾ ਸਾਹਿਬ ਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਜੋਤੀ ਸਰੂਪ ਸਾਹਿਬ ਗੁਰਦੁਆਰੇ ਦੇ। ਇੱਥੇ ਹੀ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ ਸੀ। ਇਹ ਥਾਂ ਜ਼ਾਲਮ ਮੁਗਲ ਹਕੂਮਤ ਤੋਂ ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜ੍ਹੀਆਂ ਕਰਕੇ ਲਈ ਸੀ। ਇਸ ਸਥਾਨ ਤੇ ਹੁਣ ਪਾਲਕੀ ਸਾਹਿਬ ਸੁਸ਼ੋਭਿਤ ਹੈ ਜੀ। ਸਿੱਖ ਇਤਿਹਾਸ ਵਿੱਚ ਇਹ ਸਭ ਤੋਂ ਮਹਿੰਗੀ ਜ਼ਮੀਨ ਹੈ, ਕਿਉਂਕਿ ਦੀਵਾਨ ਟੋਡਰਮੱਲ ਨੇ ਚਾਰ ਗੱਜ ਜ਼ਮੀਨ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਜ਼ਮੀਨ ਤੇ ਖੜ੍ਹੇ ਕਰਕੇ ਖਰੀਦੀ ਸੀ, ਜੋ ਕਿ ਹੁਣ ਦੇ ਦੋ ਅਰਬ ਪੰਜਾਹ ਕਰੋੜ ਬਣਦੇ ਹਨ। ਇਹ ਇਸ ਲਈ ਵੀ ਮਹਿੰਗੀ ਹੈ ਕਿਉਂਕਿ ਇੰਨੀ ਘੱਟ ਜਗ੍ਹਾ ਲਈ ਕਿਸੇ ਨੇ ਵੀ ਇੰਨੇ ਪੈਸੇ ਨਹੀਂ ਲਗਾਏ, ਨਾ ਹੀ ਲਗਾ ਸਕਦਾ ਹੈ। ਦਰਸ਼ਨ ਕਰੋ ਜੀ ਪਾਲਕੀ ਸਾਹਿਬ ਦੇ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਜੀ। ਧੰਨ ਮਾਤਾ ਗੁਜਰੀ ਪੋਤੇ ਆਪਣੇ ਜਿਨੀ ਹੱਥੀਂ ਤੋਰੇ, ਮੌਤ ਨੂੰ ਕਰਨ ਸਲਾਮਾਂ ਇੱਕ ਦੂਜੇ ਤੋਂ ਹੋ ਮੂਹਰੇ। ਸਮਝੀਂ ਨਾ ਸਮਝੀਂ ਸੂਬਿਆ ਕਿ ਪਿੱਛੇ ਪੱਬ ਧਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ। ਦਰਸ਼ਨ ਕਰੋ ਜੀ ਸਰੋਵਰ ਸਾਹਿਬ ਦੇ। ਦਰਸ਼ਨ ਕਰੋ ਜੀ। ਤੇਰੇ ਲਾਲਾਂ ਦਾ ਖੂਨ ਜੇ ਡੁੱਲ੍ਹਦਾ ਨਾ, ਸਿਰ ਸਿੱਖੀ ਦੇ ਤਖਤ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਉਵੇਂ ਹੀ ਅੱਜ ਮੁਹਤਾਜ ਰਹਿੰਦਾ। ਨੌਵੇਂ ਗੁਰੂ ਜੇ ਬਲੀਦਾਨ ਨਾ ਦਿੰਦੇ ਤੇ ਜੰਝੂ ਲਾਹੁਣ ਦਾ ਅੱਜ ਰਿਵਾਜ ਰਹਿੰਦਾ। ਮਾਂ ਗੁਜਰੀ ਤੇ ਲਾਲ ਪਿਆਰੇ, ਜਿਨ੍ਹਾਂ ਐਸੇ ਸਾਕੇ ਕਰ ਦਿਖਾਏ। ਕੁੱਲ ਦਾ ਨਾਮ ਰੋਸ਼ਨ ਕੀਤਾ, ਵੈਰੀਆਂ ਦੇ ਵੀ ਸਿਰ ਝੁਕਾਏ। ਨੀਹਾਂ ਵਿੱਚ ਖੜ੍ਹੇ ਯੋਧੇ, ਜ਼ੁਲਮ ਤੋਂ ਜਰਾ ਵੀ ਨਾ ਘਬਰਾਏ। ਵੇਖ ਲਾਸਾਨੀ ਸ਼ਹੀਦੀ ਲਾਲਾਂ ਦੀ, ਸਾਰਾ ਸੰਸਾਰ ਸਿਰ ਨਿਵਾਏ। ਧੰਨ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ। ਚਾਰ ਚਾਰ ਕੱਪੜੇ ਪਾ ਕੇ ਵੀ ਇੰਨੀ ਠੰਡ ਲੱਗਦੀ ਹੈ ਕਿ ਬਾਹਰ ਜਾਣ ਨੂੰ ਸਾਡਾ ਦਿਲ ਨਹੀਂ ਕਰਦਾ। ਧੰਨ ਜਿਗਰਾ ਸੀ ਉਸ ਮਾਤਾ ਗੁਜਰੀ ਜੀ ਦਾ ਅਤੇ ਸਾਡੇ ਸਾਹਿਬਜ਼ਾਦਿਆਂ ਦਾ, ਜੋ ਇੰਨੀ ਠੰਡ ਵਿੱਚ ਠੰਡੇ ਬੁਰਜ ਵਿੱਚ ਰਹੇ ਸਨ।
ਸਿਰਫ ਸਾਡੇ ਲਈ ਦਿਲੋਂ ਪਿਆਰ ਅਤੇ ਸਤਿਕਾਰ ਆ ਉਹਨਾਂ ਨਿੱਕੀਆਂ ਜਿੰਦਾਂ ਤੇ ਮਾਤਾ ਗੁਜਰੀ ਜੀ ਦਾ। ਜੇ ਇਤਿਹਾਸਕ ਬਲੌਗ ਬਣਾਉਂਦਿਆਂ ਕੋਈ ਗਲਤੀ ਹੋ ਗਈ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰਿਓ ਜੀ ਅਤੇ ਵੀਡੀਓ ਨੂੰ ਸ਼ੇਅਰ, like ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਕਮੈਂਟ ਜ਼ਰੂਰ ਕਰਿਆ ਕਰੋ ਜੀ। ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।